ਬੜਾ ਵੱਡਾ ਪ੍ਰਚਾਰ ਹੋਇਆ ਕਿ ਜੀ ਭੱਜ ਚੱਲੇ ਆ, ਦੁਖੀ ਹੋ ਗਏ ਆ ਜੀ, ਕੋਈ ਬਿਜਲੀ ਤੋਂ ਦੁਖੀ ਹੋ ਗਿਆ, ਕੋਈ ਟੈਕਸਾਂ ਤੋਂ ਦੁਖੀ ਹੋ ਗਿਆ, ਕੋਈ ਲੀਡਰਾਂ ਦੀ ਹਿੱਸੇਦਾਰੀ ਤੋਂ industrialist ਦੁਖੀ ਹੋ ਗਿਆ। ਹੁਣ ਤੁਹਾਨੂੰ industrialist ਕੀ ਕਹਿੰਦੇ ਨੇ? ਸ਼ਿਕਾਇਤਾਂ ਕਿੱਦਾਂ ਦੀਆਂ ਆਉਂਦੀਆਂ, ਕੰਮ ਕਿੱਦਾਂ ਦੇ ਆਉਂਦੇ ਆ?
ਦੇਖੋ, ਇੱਕ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਹੜੀ ਤੁਸੀਂ ਪਹਿਲੀ ਗੱਲ ਕਹੀ ਕਿ ਇੱਥੋਂ industrialist ਚਲੇ ਗਏ।
ਜੀ।
ਗਿਆ ਕੋਈ ਨਹੀਂ industrialist ਪੰਜਾਬ ਤੋਂ। ਦੇਖੋ, ਇੱਕ ਪੰਜਾਬ ਜਿਹੜਾ ਸੂਬਾ ਹੈ, ਲੈਂਡਲੌਕ ਸਟੇਟ ਹੈ, ਪੋਰਟ ਤੋਂ ਦੂਰ ਹੈ। ਇਹ ਜਿਹੜਾ ਸੂਬਾ ਬਣਿਆ, ਇਹ ਜ਼ਿਆਦਾ ਬਣਿਆ SME ਤੇ MSME industry ਲਈ।
ਜੀ।
ਜਿਹੜੇ ਸਾਡੇ MSME industrialist ਭਰਾ ਹੈਗੇ punjabi, ਜਿਹੜੇ ਇੱਥੇ ਰਹਿੰਦੇ ਆ ਜਾਂ ਜਿਨ੍ਹਾਂ ਨੇ ਪੰਜਾਬ 'ਚ ਕੰਮ ਚਾਲੂ ਕੀਤਾ, ਉਹ ਕਿਤੇ ਨਹੀਂ ਆਪਣੀ ਐਕਸਪੈਂਸ਼ਨ ਕਿਤੇ ਨਹੀਂ ਕਰਦੇ। ਜਿਹੜੇ ਲਾਰਜ ਸਕੇਲ ਵਾਲੇ ਹੈਗੇ ਆ, ਉਹ ਵੀ ਇਹ ਨਹੀਂ ਕਿ ਇੱਥੇ ਬੰਦ ਕਰਕੇ ਕਿਤੇ ਚਲੇ ਗਏ। ਜੇ ਜਾਣਾ ਦਾ ਮਤਲਬ ਹੁੰਦਾ ਹੈ ਕਿ ਚਲੇ ਗਏ ਜੀ, ਸਭ ਕੁਝ ਬੰਦ ਨਾ।
ਜੀ।
ਹੁਣ ਕੋਈ ਫਿਊਚਰ ਐਕਸਪੈਂਸ਼ਨ ਕਰਦਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਇੰਡਸਟਰੀ ਦੀ, ਟੈਕਸਟਾਈਲ ਦੀ ਇੰਡਸਟਰੀ ਆ। ਇੱਥੋਂ ਚਲੇ ਗਏ ਕੁਝ ਮੱਧ ਪ੍ਰਦੇਸ਼ 'ਚ ਗਏ, ਕੋਈ ਇੱਕ ਅੱਧੀ ਸਟੇਟ 'ਚ ਕਿਤੇ ਹੋਰ ਫॉर ਐਕਸਪੈਂਸ਼ਨ। ਫਿਰ ਮੈਂ ਕਹਿ ਰਿਹਾ ਗਏ ਨਹੀਂ, ਜਾਣਾ ਵਰਡ ਗਲਤ ਹੈ, ਐਕਸਪੈਂਸ਼ਨ ਕਰਨਾ ਵਰਡ ਅਲੱਗ ਹੈ।